ਤਰਨਤਾਰਨ ਪੁਲਿਸ ਨੇ ਬਠਿੰਡਾ ਜੇਲ੍ਹ ਵਿੱਚ ਬੈਠ ਕੇ ਗੈਂਗਸਟਰ ਲਖਬੀਰ ਲੰਡਾ ਦੇ ਨਾਮ ਤੇ ਫਿਰੌਤੀ ਮੰਗਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਫੜੇ ਗਏ ਵਿਅਕਤੀਆਂ ਵੱਲੋਂ ਭਿੱਖੀਵਿੰਡ ਦੇ ਡਾਕਟਰ ਨੂੰ ਫੋਨ ਕਰਕੇ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਡਾਕਟਰ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਡਾਕਟਰ ਕੋਲੋਂ ਫਿਰੌਤੀ ਦੀ ਰਕਮ ਵਸੂਲ ਕਰਨ ਆਏ ਜਸ਼ਨਦੀਪ ਸਿੰਘ ਤੇ ਦਿਲਜਾਨ ਸਿੰਘ ਉਰਫ ਪ੍ਰਿੰਸ ਨਾਮਕ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਤੋਂ ਪੁੱਛ ਪੜਤਾਲ ਕਰਨ ਤੋਂ ਬਾਅਦ ਪੁਲਿਸ ਵੱਲੋਂ ਬਠਿੰਡਾ ਜੇਲ੍ਹ ਵਿੱਚ ਬੰਦ ਵਰਿੰਦਰ ਸਿੰਘ ਅੱਬੂ ਤੇ ਗੁਰਪ੍ਰੀਤ ਸਿੰਘ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਪੁੱਛਤਾਛ ਕੀਤੀ ਗਈ ਤਾਂ ਕਿ ਸਾਰੇ ਮਾਮਲੇ ਦਾ ਖੁਲਾਸਾ ਹੋ ਗਿਆ। ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਭਿੱਖੀਵਿੰਡ ਦੇ ਡਾਕਟਰ ਜਸਕਰਨ ਸਿੰਘ ਸੰਧੂ ਨੂੰ ਕੁਝ ਲੋਕਾਂ ਵੱਲੋਂ ਲਖਬੀਰ ਲੰਡਾ ਦਾ ਨਾਮ ਵਰਤ ਕੇ ਫੋਨ ਕਰਕੇ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ, ਜਿਸ ਤੇ ਪੁਲਿਸ ਵੱਲੋਂ ਥਾਣਾ ਭਿੱਖੀਵਿੰਡ ਵਿਖੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਤੇ ਡਾਕਟਰ ਨੂੰ ਕਿਹਾ ਗਿਆ ਸੀ ਕਿ ਫਿਰੌਤੀ ਮੰਗਣ ਵਾਲਿਆਂ ਨਾਲ ਗੱਲਬਾਤ ਜਾਰੀ ਰੱਖਣ, ਜਿਸ ਤੇ ਡਾਕਟਰ ਵੱਲੋਂ ਉਕਤ ਲੋਕਾਂ ਨਾਲ ਗੱਲਬਾਤ ਜਾਰੀ ਰੱਖੀ ਗਈ। ਜਦ ਫਿਰੌਤੀ ਮੰਗਣ ਵਾਲੇ ਫਿਰੌਤੀ ਦੀ ਮੰਗੀ ਗਈ ਰਾਸ਼ੀ ਦੀ ਪਹਿਲੀ ਕਿਸ਼ਤ ਪੰਜ ਲੱਖ ਰੁਪਏ ਲੈਣ ਆਏ ਤਾਂ ਪੁਲਿਸ ਵੱਲੋਂ ਉਕਤ ਲੋਕਾਂ ਨੂੰ ਕਾਬੂ ਕਰ ਲਿਆ ਗਿਆ। ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਬਠਿੰਡਾ ਜੇਲ੍ਹ ਵਿੱਚ ਬੰਦ ਵਰਿੰਦਰ ਸਿੰਘ ਅੱਬੂ ਤੇ ਦਿਲਜਾਨ ਸਿੰਘ ਵੱਲੋਂ ਜੇਲ੍ਹ ਦੇ ਐਸਟੀਡੀ ਦੇ ਫੋਨ ਦੀ ਵਰਤੋਂ ਕਰਦੇ ਹੋਏ ਗੁਰਗਿਆਂ ਨੂੰ ਫੋਨ ਕੀਤਾ ਜਾਂਦਾ ਸੀ। ਗੁਰਗਿਆਂ ਵੱਲੋਂ ਡਾਕਟਰ ਨੂੰ ਅੱਗੇ ਫੋਨ ਮਿਲਾ ਕੇ ਜੇਲ੍ਹ ਵਿੱਚ ਬੰਦ ਲੋਕਾਂ ਨਾਲ ਗੱਲ ਕਰਵਾਈ ਜਾਂਦੀ ਸੀ ਅਤੇ ਐਸਐਸਪੀ ਨੇ ਦੱਸਿਆ ਕਿ ਫਿਲਹਾਲ ਉਕਤ ਕੇਸ ਵਿੱਚ ਸ਼ਾਮਲ ਦੋ ਵਿਅਕਤੀ ਫਰਾਰ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹਦੇ 'ਚ ਜੀ ਡਾਕਟਰ ਜਸਕਰਨ ਸਿੰਘ ਹੈਗੇ ਆ। ਇਹਨਾਂ ਨੂੰ ਅ, ਅੱਜ ਤੋਂ ਅ, ਮੇਰੇ ਖਿਆਲ ਪੰਦਰਾਂ ਕੁ ਦਿਨ ਪਹਿਲੇ ਪਲੋਂ ਸੀ ਦਸ ਜਾਂ ਗਿਆਰਾਂ ਤਰੀਕ ਨੂੰ ਆਇਆ ਸੀ। ਬਾਰਾਂ ਤਰੀਕ ਨੂੰ ਅਸੀਂ ਇਹਨਾਂ ਦਾ ਕੇਸ ਰਜਿਸਟਰ ਕੀਤਾ ਸੀਗਾ ਫਿਰੌਤੀ ਦਾ, ਤੇ ਉਹਦੇ ਚੋਂ ਅਸੀਂ ਅ, ਨਾਮ ਨੂਮ ਤਾਂ ਨਹੀਂ ਸੀ, ਅ, ਲੰਡੇ ਦਾ ਨਾਮ ਸ਼ਾਇਦ ਉਹਨਾਂ ਨੇ ਲਿਆ ਸੀ, ਯੂਜ਼ ਕੀਤਾ ਸੀ ਕਿ ਅਸੀਂ ਲੰਡਾ ਮੈਂ ਬੋਲਦਾ, ਬਟ ਆਵਾਜ਼ ਉਸ ਤੋਂ ਸਾਨੂੰ ਲੱਗਿਆ ਕਿ ਲੰਡਾ ਨਹੀਂ ਹੈ ਜਾਂ ਉਹਦੇ ਅੱਗੋਂ ਕੋਈ ਬੰਦੇ ਨਾ ਹੋਣ। ਤਾਂ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਤਾਂ ਨਾਲ ਹੀ ਅਸੀਂ ਪੈਰਲਲੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਡਾਇਲੋਗ ਰੱਖੋ, ਔਰ ਇਹਨਾਂ ਦਾ ਟਾਈਮ ਸੈੱਟ ਹੋ ਗਿਆ ਸੀ। ਤੀਹ ਲੱਖ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਫਿਰੌਤੀ ਮੰਗੀ ਸੀ, ਔਰ ਉਹ ਪ- ਇੱਕ ਅ, ਭਿੱਖੀਵਿੰਡ ਦਾ ਹੀ ਅ, ਕਿਤੇ ਟਾਈਮ ਸੈੱਟ ਹੋ ਗਿਆ ਪੈਸੇ ਦੇਣ ਦਾ ਪੈਟਰੋਲ ਪੰਪ ਦੇ ਉੱਤੇ, ਜਦੋਂ ਕਿ ਪੁਲਿਸ ਪਾਰਟੀ ਉੱਥੇ ਮੌਜੂਦ ਸੀ। ਉਹਨਾਂ ਨੂੰ ਉੱਥੇ ਮੌਕੇ ਤੇ ਹੀ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਔਰ ਉਹ ਦੋਨੋਂ ਜਿਹੜੇ ਅੱਗੇ ਫੁੱਟ ਸੋਲਜਰ ਸੀਗੇ, ਉਹਨਾਂ ਨੂੰ ਜਦੋਂ ਇੰਟਰੋਗੇਸ਼ਨ ਕੀਤੀ ਗਈ ਤਾਂ ਉਹਨਾਂ ਨੇ ਇਹ ਦੱਸਿਆ ਵੀ ਅੰਦਰੋਂ ਫਲਾਣੇ ਬੰਦੇ ਜਿਹੜੇ ਆ ਜੇਲ੍ਹ ਚੋਂ ਦੋ ਬੰਦੇ ਆ, ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਪੈਸੇ ਲੈਣ ਲਈ। ਫਿਰ ਉਹ ਦੋ ਬੰਦਿਆਂ ਨੂੰ ਜਿਹੜੇ ਜੇਲ੍ਹ 'ਚ ਸੀਗੇ, ਉਹਨਾਂ ਨੂੰ ਅ, ਵਰਿੰਦਰ ਤੇ ਗੁਰਪ੍ਰੀਤ, ਉਹਨਾਂ ਨੂੰ ਜਦੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਏ ਔਰ ਕੀਤਾ ਤਾਂ ਉਹਦੇ 'ਚ ਇੱਕ ਫੈਕਟ ਇਹ ਆਇਆ ਕਿ ਅੰਦਰ ਫੋਨ ਨਹੀਂ, ਜਿਵੇਂ ਬਠਿੰਡਾ ਜੇਲ੍ਹ 'ਚ ਕਾਫੀ ਸਖਤਾਈ ਹੈ, ਤਾਂ ਜਿਹੜਾ ਐਸਟੀਡੀ ਪੀਸੀਓ ਵਾਲਾ ਟੈਲੀਫੋਨ ਆ, ਉਹਦੇ ਰਾਹੀਂ ਬਾਹਰ ਆਪਣੇ ਕਿਸੇ ਬੰਦੇ ਨੂੰ ਦਸ ਮਿੰਟ ਦੀ ਜਿਵੇਂ ਕਾਲ ਹੁੰਦੀ ਹੈ ਤਾਂ ਉਹ ਫੋਨ ਫੋਨ ਹੈਂਗ ਕਰ ਲੈਂਦੇ ਸੀ। ਪੱਚੀ ਤੋਂ ਤੀਹ ਮਿੰਟ ਜਿਹੜੀ ਹੈ ਉਹ ਫੋਨ ਕੱਟਦਾ ਨਹੀਂ ਸੀ। ਉਹ ਬਾਹਰ ਗੱਲ ਕਰਦੇ ਸੀਗੇ ਤਾਂ ਬਾਹਰੋਂ ਜਿਹੜੀ ਹੈ ਕਾਲ ਅਗਲਾ ਉਹ ਜਿਵੇਂ ਡਾਕਟਰ ਨੂੰ ਮਿਲਾ ਦਿੰਦਾ ਸੀ ਤਾਂ ਉਹ ਅੰਦਰੋਂ ਬੈਠੇ ਥ੍ਰੈਟ ਕਰੀ ਜਾਂਦੇ ਸੀਗੇ। ਸੋ ਇਹ ਬੜੀ ਵੱਡੀ ਇੱਕ ਜਿਹੜੀ ਹੈ ਸਫਲਤਾ ਮਿਲੀ ਹੈ ਵੀ ਜਿਹੜਾ ਲ- ਲੰਡੇ ਦਾ ਨਾਮ ਵਰਤ ਕੇ ਔਰ ਇਹ ਲੋਕਾਂ ਤੋਂ ਫਿਰੌਤੀ ਮੰਗ ਰਹੇ ਸੀਗੇ ਤੇ ਦੋ ਜਣੇ ਇਹਦੇ 'ਚ ਹਜੇ ਸਾਨੂੰ ਵਾਂਟਡ ਹੈ ਜਿਹੜੇ ਭੱਜੇ ਹੋਏ ਆ, ਚਾਰ ਬੰਦੇ ਇਹਦੇ 'ਚ ਟੋਟਲ ਗ੍ਰਿਫਤਾਰ ਹੋ ਗਏ।
ਹੁਣ ਵੇਖਣਾ ਹੋਏਗਾ ਕਿ ਪੁਲਿਸ ਉਕਤ ਕੇਸ ਵਿੱਚ ਫਰਾਰ ਦੂਜੇ ਲੋਕਾਂ ਨੂੰ ਕਿੰਨੀ ਜਲਦੀ ਗ੍ਰਿਫਤਾਰ ਕਰ ਪਾਉਂਦੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ।